ਵਿਚਾਰਿਆ ਬਜ਼ੁਰਗਾ, ਹੇ ਖੀਰਾਂ ਖਾਣਿਆ, ਹੇ ਲੱਸੀਆਂ ਪੀਣਿਆ, ਹੇ ਦੁੱਧਾਂ ਦਾ ਰਾਜਾ, ਦੁੱਧਾਂ ਨਾਲ ਨਹਾਉਣਿਆ, ਮੈਸਾਂ ਦੇ ਬਾਦਸ਼ਾਹ, ਪਹੁੰਚ ਕਰ ਕਿਰਪਾ ਮੱਟੀ ਵਾਲਿਆ ਬਜ਼ੁਰਗਾ, ਮਾਰ ਗੱਡੀ ਤੇ ਗੇੜੇ, ਅੱਖੀਆਂ ਤਰਸ ਗਈਆਂ। ਮੇਰੇ ਮਾਲਕਾ ਦਿਖਾਈ ਦੇ, ਅੱਜ ਗੱਲਾਂ ਕਰ, ਪ੍ਰੇਮ ਆਉਂਦਾ ਤੇਰਾ, ਅੱਜ ਗੱਲਾਂ ਕਰ, ਅੱਜ ਦਿਖਾਈ ਦੇ, ਹਾਜ਼ਰ ਹੋ ਜਾ। ਹਾਂ, ਬਸ ਦੋ ਚਾਰ ਗੱਲਾਂ ਤਿਆਰ ਕਰਕੇ ਕਰਨੀਆਂ। ਹਾਂ, ਵਿਚਾਰਾ ਇੱਕ ਤਾਂ ਜਾਣੀ ਬਾਹਲੇ ਥਾਈਂ ਪੈਂਦਾ, ਮੱਟੀਆਂ ਬਾਹਲੀਆਂ, ਮੱਟੀਆਂ
ਪਾਪਾ ਇਹਨੂੰ ਕੀ ਹੋ ਰਿਹਾ ਓਏ? ਤਾਏ ਨੂੰ
ਪਤਾ ਨਹੀਂ। ਓਏ ਐਂ ਕਿਉਂ ਬੈਠਾ?
ਬਾਹਲੀਆਂ ਜਾਣਾ। ਆ
ਐਂ ਕੋ ਇੱਥੇ ਵੀ ਕੀ ਇੰਨਾ?
ਤੁਸੀਂ ਕਿੱਧਰ ਉੱਠੇ ਫਿਰਦੇ ਹੋ?
ਤੈਨੂੰ ਦੇਖ ਕੇ ਅਸੀਂ ਆਏ ਆ ਤੈਨੂੰ।
ਸਾਡਾ ਬੈਠੀ ਨੇ ਕੰਮ ਕਰੇਗਾ, ਬਜ਼ੁਰਗ ਆਉਣ ਵਾਲਾ ਮੱਟੀ ਵਾਲਾ।
ਕਿਹੜਾ ਬਜ਼ੁਰਗ ਆਉਣ ਵਾਲਾ ਹੈ? ਆਉਣ ਵਾਲਾ ਬਜ਼ੁਰਗ।
ਤੁਸੀਂ ਜਦ ਕਿੱਧਰ?
ਨਾ ਐਂ ਕਾਹਤੋਂ ਬੈਠਾ
ਵਾਹ ਉਹ ਤੇਰੇ ਦੀਵਾਲੀ ਦਾ ਤਿਉਹਾਰ ਆ,
ਚਾਰ ਰਾਤਾਂ ਹੋ ਗਈਆਂ ਸੌਂਦੇ ਹੀ ਨਹੀਂ, ਐ ਬੈਠਾ ਰਹਿੰਦਾ ਹੈ।
ਫਿਰ ਟੈਨਸ਼ਨ ਪੈ ਗਈ।
ਦੀਵਾਲੀ ਦਾ ਤਿਉਹਾਰ ਆ, ਦਰਸ਼ਨ ਦੇਊਗਾ।
ਟੈਨਸ਼ਨ ਹੈ ਭਾਈ, ਇਹਨੂੰ ਦਵਾਈ ਦਵਾ ਕੇ ਲਿਆ ਤੜਕੇ।
ਕਾਹਦੀ ਟੈਨਸ਼ਨ ਆ?
ਨਾ ਨਾ, ਤੇਰੇ ਟੈਨਸ਼ਨ ਪੈ ਗਈ, ਤੈਨੂੰ ਪਤਾ ਨਹੀਂ ਲੱਗਦਾ।
ਨਹੀਂ, ਦੀਵਾਲੀ ਦਾ ਤਿਉਹਾਰ ਆ, ਦਰਸ਼ਨ ਬਜ਼ੁਰਗ ਪਰ ਜੋੜੇ ਪਰੇ ਰੱਖ ਪਿਆ ਯਾਰ, ਇੱਧਰ ਕਰੀ ਜਾਨਾ।
ਉਹ ਬੰਦਾ ਥੋੜੀ ਮੰਨਦਾ ਹੁੰਦਾ ਹੈ। ਤੜਕੇ ਦਵਾਈ।
ਐਂ ਜੋੜਿਆਂ ਨੂੰ ਕੀ ਹੁੰਦਾ ਯਾਰ?
ਬਜ਼ੁਰਗ ਆਉਣ ਵਾਲਾ ਯਾਰ
ਕਿਹੜਾ ਬਜ਼ੁਰਗ ਆਉਣ ਵਾਲਾ? ਆਉਣਾ ਬਜ਼ੁਰਗ।
ਮਾਟੀ ਤੂੰ ਤੇਰੇ ਤਾਂ ਨਹੀਂ ਬੰਚ ਯਾਰ ਹੋਣਾ ਵੱਡਾ ਬਾਪੂ ਦਾਦਾ ਦਾ ਜਿਹੜਾ ਛੜਾ ਸੀ ਆਪਣੇ ਮੱਟੀ ਵਾਲਾ।
ਓਏ
ਹਾਂ,
ਚੱਲ ਦੱਸ।
ਅੱਛਾ, ਮੈਂ ਕਿਹਾ ਕਿਤੇ ਬਜ਼ੁਰਗ ਨਾਲ ਆ। ਇੱਧਰ ਭੁਲੇਖਾ ਪੈ ਗਿਆ।
ਕੀ ਬਜ਼ੁਰਗ ਨਾਲ ਹੈ?
ਹੂੰ
ਬਜ਼ੁਰਗ ਜਿਹੜਾ ਤੈਨੂੰ ਬਾਪੂ ਗੱਲਾਂ ਕਰਦਾ, ਤੂੰ ਤਾਂ ਉਦੋਂ ਛੋਟਾ ਸੀ, ਜਿਹੜਾ ਆਪਣੇ ਵੱਡਾ ਬਜ਼ੁਰਗ ਛੜਾ ਘੋੜੀ ਵਾਲਾ ਮਰਿਆ ਸੀ,
ਹੂੰ।
ਹੂੰ
ਅੱਛਾ।
ਮੰਨਤਾ ਜਿਹਦੀ ਆਪਣੇ,
ਹੂੰ
ਹਾਂ ਹਾਂ।
ਉਹ ਦਰਸ਼ਨ ਦੇਊ ਅੱਜ।
ਅੱਛਾ।
ਤੈਨੂੰ ਕੋਈ ਦਰਸ਼ਨ ਦੇਊਗਾ?
ਵਾਹ ਉਹ ਤੇਰੇ ਮੇਰਾ ਤਾਂ
ਦਰਸ਼ਨ ਦੇਊਗਾ
ਓਏ ਤਾਇਆ, ਓ ਤਾਇਆ,
ਬਾਹਲਾ ਕਰਦਾ ਪਹਿਲੇ ਦਿਨੋਂ।
ਕਰਦਾ।
ਤਾਇਆ, ਐਨਕ ਲਾ ਕੇ ਅੱਖਾਂ ਦਿਖਾ ਯਾਰ।
ਹਾਂ, ਐਵੇਂ ਦਿਖਾ ਅੱਖਾਂ ਯਾਰ।
ਵੀ ਸੌਂਦਾ ਕਿਉਂ ਨਹੀਂ, ਗੱਲ ਕੀ ਹੈ?
ਸੌਂਦਾ ਲੱਗੀ ਆ ਲੇਬ ਉਹਦੇ ਨਾਲ, ਮਾਲਕ ਨਾਲ, ਉਹਨੂੰ ਧਿਆਈ ਜਾਂਦੇ ਵੀ ਹਾਜ਼ਰ ਹੋ।
ਉਹ ਟੈਨਸ਼ਨ ਪੈ ਰਹੀ ਆ ਉਹ ਇਹਦੇ, ਤੜਕੇ ਲੈ ਜਾ ਦਵਾਈ ਦਵਾ ਲਿਆ।
ਉਹ ਇੱਥੇ ਮਾੜਾ ਇੱਥੇ ਜ਼ੋਰ ਪਾ ਇੱਥੇ।
ਹਾਂ,
ਜ਼ੋਰ ਕਾਹਦਾ ਪਾਈ ਜਾਂਦਾ, ਮਰੀ ਜਾਂਦਾ।
ਜਾਂ ਤੈਨੂੰ ਸਰਸੇ ਲੈ ਜਾ, ਜਾਂ ਲੈ ਜਾ ਬਠਿੰਡੇ।
ਅਈ ਤੁਸੀਂ ਵਗ ਜਾਓ, ਮੈਂ ਕਾਹਦਾ ਵਗ ਜਾ।
ਚੱਲ ਯਾਰ ਲੈ ਕੇ ਚੱਲਾਂ। ਚੱਲ ਚੱਲ।
ਜੋ ਸੌਂਦੇ ਨੀ, ਪੰਜ ਰਾਤਾਂ ਹੋ ਗਈਆਂ ਹੀ ਬੈਠੇ।
ਰੌਲਾ ਨਾ ਪਾਓ, ਇਸ ਵੇਲੇ ਨਾ
ਹੂੰ ਹੂੰ
ਹੂੰ।
ਦੇਵਤਿਆਂ ਦਾ ਪਹਿਰ ਹੁੰਦਾ,
ਅੱਛਾ।
ਅੱਛਾ,
ਆਪਣਾ ਆਊਗਾ ਮੱਟੀ ਵਾਲਾ ਬਜ਼ੁਰਗ।
ਹਾਂ
ਮੋਟੀ ਵਾਲਾ ਇੱਥੇ ਕੀ ਲੈਣ ਆਊ?
ਜੇ ਵਾਹ ਉਹ ਤੇਰੇ ਆਸ਼ੀਰਵਾਦ ਦੇ ਨੂੰ ਦਰਸ਼ਨ ਮੇਲੇ ਕਰਨੇ ਆ।
ਤੈਨੂੰ ਹੈ ਨਹਾਉਣਾ ਨਹੀਂ ਧੋਣਾ ਨਹੀਂ ਤੈਨੂੰ ਦੇਣ ਆਉ।
ਹਾਂਜੀ, ਨਹਾਉਣਾ ਨਹਾਉਣ ਨਾਲ ਨਹੀਂ ਮਨ ਸਾਫ ਚਾਹੀਦਾ ਲੰਘ ਰਿਹਾ।
ਨਾ ਕਹਾਂ ਤੇ ਉਹ ਤਾਂ ਹੈ।
ਉਹ ਵਾਲਾ ਮਨ ਸਾਫ
ਗੱਲ ਕਰਦੇ ਆ
ਗੱਡੀ ਤੇ ਆਊ, ਗੱਡੀ ਤੇ।
ਦਾ।
ਨਾ, ਘੋੜੀ ਤੇ ਆਉਣਾ ਨਾ ਪਹਿਲਾਂ ਤਾਂ। ਅੱਜ ਦੇਖੋ ਭਾਈ ਕੋਈ
ਘੋੜੀ ਕਿਹੜੀ ਹੈ?
ਡੱਬੀ ਜੀ ਆ ਮਾਰਵਾੜੀ।
ਮੈਂ ਕਦੇ ਮੱਝੂ ਕੇ ਨਸਲ ਦੀ ਹੈ।
ਮੱਝੂ ਕਾ ਨਹੀਂ, ਮੱਝੂ ਕੇ ਤੈਨੂੰ ਬਾਬੇ ਨੂੰ ਕਹਿੰਦੇ ਸੀ ਵੀ ਲੈ ਜਾਓ, ਕਹਿੰਦਾ ਵੀ ਚਲੋ ਕੋਈ ਨਾ, ਲਈ ਫਿਰਦੇ ਆ।
ਹੂੰ
ਕਹਿੰਦਾ
ਕਿਹੜੀ ਘੋੜੀ ਆ ਯਾਰ ਐ ਮਰੀ।
ਤਾਂ ਮੈਨੂੰ ਤਾਂ ਲਿਆ ਦੇ ਯਾਰ ਘੋੜੀ।
ਬਾਬੇ ਨੂੰ ਕਹਿੰਨੂੰ ਕੋਈ ਬਛੇਰੀ ਦੇ ਦੇ ਸੂਈ ਹੋਈ ਤਾਂ।
ਐ ਕੋਈ ਯਾਰ।
ਵਾਹ ਉਹ ਤੇਰੇ ਸਿੱਧੀ ਆ ਮੇਰੇ ਨਾਲ।
ਹੋਰ ਹੈਂ।
ਤੁਸੀਂ ਇੱਥੇ ਜਦ 10 ਮਿੰਟ ਬਹਿ ਜਾਓ,
ਹਾਂ
ਹੂੰ।
ਰੌਲਾ ਪਾਓ ਨਾ, ਮਾੜਾ ਜਿਹਾ ਮਗਰ ਹਟ ਕੇ ਬਹਿ ਜਾਓ ਜੋੜੇ ਲਾ ਕੇ, ਤੈਨੂੰ ਦਰਸ਼ਨ ਤੈਨੂੰ ਦਰਸ਼ਨ ਮੇਲੇ ਕਰਾ ਦੂੰ ਕੰਜਰ ਦਿਆ।
ਅੱਛਾ, ਐਵੇਂ ਮਾਰੀ ਜਾਂਦਾ ਦਿਮਾਗ ਲੈ 40,000 ਰੁਪਏ।
ਵਾਹ ਓਏ ਤੇਰੇ ਸਾਰੇ ਦੁੱਖ ਦਰਦ।
ਕਿੰਨੇ ਕੁ ਟਾਈਮ ਨੂੰ ਅੱਜ ਤੁਰਿਆ ਹੋਇਆ?
ਬਸ 10-20 ਮਿੰਟਾਂ ਆਉਣ ਵਾਲਾ ਤੁਰਿਆ ਹੋਇਆ ਤੇ ਦਰਸ਼ਨ ਮੇਲੇ ਕਰਾਊਂ ਤੈਨੂੰ, ਕਹਿ ਤਾਂ ਨਿਹਾਲ ਹੀ ਹੋ ਜਾਏਗਾ ਜਮਾ ਮੇਲੇ ਕਰਕੇ।
ਅੱਛਾ। ਚੱਲ ਦੇਖਦੇ ਆ ਉਹ ਪਾਲੇ ਅੱਜ ਫਿਰ।
ਮੰਨ ਜਾਏਗਾ ਤੂੰ ਵੀ,
ਐਵੇਂ ਮਰੀ ਜਾਂਦਾ ਯਾਰ, ਇਹਨੂੰ ਕਿੱਥੇ
ਮੰਨ ਜਾਏਗਾ ਮੇਰੀ ਭਗਤੀ ਨੂੰ ਹੈਗੀ ਬਾਬੇ ਨਾਲ।
ਅੱਛਾ, ਬਹਿ ਜਾ ਫਿਰ 10 ਮਿੰਟ।
ਨਾ ਸਾਨੂੰ ਹੈਂ।
ਆਪਣਾ ਤਾਂ ਬਾਹਲਾ ਕਰਦਾ ਵਿਚਾਰਾ।
ਇਹ ਫਿਰ ਮੇਰੇ ਪਾਪੇ ਨੂੰ ਕਾਹਤੋਂ ਨਹੀਂ ਦਿਖਾਈ ਦਿੰਦਾ?
ਇਹ ਦਾਰੂ ਪੀਲੀ ਠੂਠੀ ਕਦੇ ਕੁਛ ਹੈ, ਇਹ ਬੰਦਿਆਂ ਨੂੰ ਕਦੇ ਬਾਬੇ ਦਿਖਾਈ ਦੇ।
ਤੂੰ ਤਾਂ ਨਹੀਂ ਪੀਤੀ ਕਦੇ?
ਆਪਾਂ ਤਾਂ ਉਹਦਾ ਨਾਂ ਧਿਆਉਂਦੇ, ਆਪਾਂ ਤਾਂ ਕਈ ਸਾਲ ਹੋ ਗਏ।
ਨਾ ਧਿਆਨ
ਅੱਛਾ,
ਇਹ ਮਾੜੇ ਕੰਮ ਕਰਨੇ ਯਾਰ, ਤੀਵੀਆਂ ਗ੍ਰਸਤ ਬਾਹਰ ਕੋਈ ਇਹ ਜਿਹੇ ਬੰਦਿਆਂ ਨੂੰ
ਐਂ ਕੀ ਕਹਿਣਾ ਯਾਰ, ਉਹੀ ਮੇਰਾ।
ਹੋਰ ਤੀਵੀਂ ਪਰ ਕੋਲੇ ਮੁੰਡਾ ਬੈਠਾ, ਮਰੀ ਨਾ ਭਕਾਈ।
ਗੱਲ ਕਰਨ ਦੀ ਆ, ਆਪਾਂ ਕਿਹੜਾ ਕੋਈ
ਹਾਂ,
ਕੀ ਗੱਲ ਕਰਨੀ ਹੈ? ਕੋਈ ਚੱਜ ਦੀ ਗੱਲ ਕਰ ਲੈ ਕਾ।
ਨਹੀਂ। ਜਿਹੜਾ ਬੰਦਾ ਆਣੇ ਜਿਸ ਤਰ੍ਹਾਂ ਮਾੜਾ ਬੰਦਾ, ਆਣੇ ਜਿਸ ਤਰ੍ਹਾਂ ਮਾੜਾ ਉਹਨੂੰ ਨਹੀਂ।
ਤੂੰ ਤਾਂ ਕਦੇ ਕੋਈ ਕਰੇ ਹੀ ਨਹੀਂ ਮਾੜਾ ਚੰਗਾ। ਅੱਛਾ।
ਉਹ ਪਾਪਾ ਐਨਕ ਤਾਂ ਲਾ ਲੈ ਯਾਰ, ਨਿਗਾਹ ਬਣਵਾਈ ਆ।
ਹਾਂ,
ਉਹ ਮੈਂ ਭੁੱਲ ਗਿਆ ਕਾਲੀ ਭਰਾਵਾ।
ਇਹ ਤਾਂ ਲਾ ਕੇ ਰੱਖਿਆ ਕਰ, ਕੇਰਾ ਮੱਛਰ ਪੈ ਗਿਆ ਦੁਬਾਰੇ ਲੰਚ ਪਾਉਣਾ ਪਊ।
ਹਾਂ,
ਹੋਰ
ਮੈਂ ਤੈਨੂੰ ਸਮਝ ਦੀ ਗੱਲ ਨਹੀਂ ਬਣਦੀ ਦੁਬਾਰੇ।
ਹੈ ਤਾਂ ਓਏ,
ਉਹ ਮੈਂ ਉਧਰ ਗਿਆ।
ਮੱਛੀ ਵਾਲੇ ਤੇ ਧਰਾ ਨੂੰ ਸਿਰ ਤੋਂ ਹੱਥ ਤੇਰੇ, ਤੈਨੂੰ ਕੋਈ ਅਕਲ ਆ ਜੂ।
ਹੈ ਤਾਂ ਓਏ,
ਅਕਲ ਨੂੰ ਮੈਂ ਪਹਿਲਾਂ ਅਕਲ ਆਜੂ।
ਬਹੁਤ ਤੇਰੇ ਪਤਾ ਬੇੜੇ ਪਾਰ ਹੀ ਆ। ਨਾਲੇ ਪਾਲੇ ਦਾ ਵਿਆਹ ਹੋ ਜੂ, ਕਰਾਂਗੇ ਮੰਗ ਬਾਬੇ ਨੂੰ
ਹੈ ਤਾਂ ਓਏ, ਉਹ ਤਾਂ
ਅੱਛਾ,
ਵੀ ਮਹਾਰਾਜ ਕੋਈ ਕਰੋ ਕਿਰਪਾ ਜੀ।
ਚੱਲ ਲੱਗ ਜੂ ਪਤਾ।
ਹਾਂ, ਓ
ਮੈਂ ਪਸ਼ੂ ਪਸ਼ੂ ਮੈਂ ਸਾਂਭਦਾ ਯਾਰ, ਤੇ ਇੱਕ ਜੇ ਕੰਮ ਕਰਦੇ ਹੈਂ, ਜੇ ਮੈਨੂੰ ਕੱਟਾ ਦਵਾ ਦੇ ਪਿੱਟ ਬੋਲ ਨਸਲ ਦਾ।
ਕਿਵੇਂ ਕਿਵੇਂ ਇਹ ਕਿਹੜਾ ਹੁੰਦਾ ਫਿਰ? ਕੁੱਤਾ ਤਾਂ ਸੁਣਿਆ ਕਦੇ, ਕੱਟੇ ਤਾਂ ਸੁਣੇ।
ਹਾਂ,
ਉਹ ਨਹੀਂ, ਉਹ ਨਹੀਂ, ਭੁੱਲ ਗਿਆ, ਭੁੱਲ ਗਿਆ।
ਬੂਥੜ ਤੇ ਮਰੂ ਮੈਂ ਭੁੱਲ ਗਿਆ।
ਕੱਟਾ ਉਹ ਦੂਜਾ ਕੀ ਗੋਲੀਆਂ ਖਾਂਦਾ
ਗੋਲੀਆਂ ਖਾਂਦਾ ਓਏ।
ਕੀ ਗੋਲੀਆਂ?
ਨਹੀਂ ਉਹ ਗੱਲ ਕਰਦੇ ਵੀ ਦਿਮਾਗ ਨਹੀਂ ਸੱਟ ਦਾ।
ਤੇਰਾ ਤਾਂ ਹੈਗਾ।
ਕਿੱਧਰ ਪਿੱਟਵਾਲ ਬਾਬੇ ਨੂੰ ਕਹੂੰ ਵੀ ਇੱਕ ਸਾਨੂੰ ਕੱਟਾ ਦਿਓ ਜੀ ਵਧੀਆ, ਜਿਹੜਾ ਪਹਿਲਾਂ ਵਾਲਾ ਦਿੱਤਾ ਸੀ ਬਹੁਤ ਡਬਲ ਬਣ,
ਕੀ ਕਰਾਉਣਾ ਯਾਰ ਕੁੱਤਾ?
ਉਹ ਨਹੀਂ ਪਾਪਾ, ਮੈਂ ਕੱਟਾ ਪਾਲ ਲੂੰ, ਸਾਹਣ ਬਣਾ ਲਾਂਗੇ।
ਬਹੁਤ ਡਬਲ ਸਾਹਣ ਬਣਿਆ।
ਹੂੰ।
ਤੇ ਪਹਿਲਾਂ ਵਾਲਾ ਹੈਗੀ ਉਹ ਮੇਰੇ ਕੋਲ ਜਿਹੜਾ ਰੱਖਿਆ ਹੋਇਆ ਸੀ।
ਉਦੋਂ ਬਾਅਦ ਉਹ ਤਾਂ ਹੱਡ ਸੁੱਕੇ ਪਏ ਆ ਯਾਰ ਉਹਦੇ।
ਨਾ ਨਾ, ਉਹ ਜਾਣ ਕੇ ਕਿਹਨਾਂ ਸੋਕਾ ਲਵਾਇਆ ਉਹਨੂੰ,
ਸੋਕਾ ਸੋਕੇ ਨੂੰ।
ਟੋਕਾ ਲਵਾਉਣ ਨੂੰ ਕੋਈ ਝੋਨਾ ਸੀ, ਉਹ ਵੀ ਹੋਪਰ ਪੈ ਗਿਆ ਨੂੰ।
ਹਾਂ,
ਲਵਾਉਣਾ ਪੈਂਦਾ ਅੰਦਰੋਂ ਮਲਾਪ ਮਲੁੱਪ ਨਿਕਲ ਜਾਂਦੇ ਆ।
ਹਾਂ, ਪਾਇਆ ਹੈ ਨਹੀਂ ਉਹ ਕਦੇ।
ਤੁਹਾਡੇ ਦਰਸ਼ਨ ਮੇਲੇ ਲੋਟ ਹੋ ਕੇ ਬੈਠ ਜਾ, ਜੋੜੇ ਲਾ ਕੇ ਮੈਨੂੰ ਬਾਬਾ ਆਉਣ ਵਾਲਾ, ਤੂੰ ਜਰਦੇ ਲਈ ਜਾਂਦਾ।
ਬਹਿ ਜਾ ਓਏ ਪਾਲਿਆ। ਕੌਣ ਲਾਉਂਦਾ ਜਰਦਾ
ਲੋਟ ਜੋੜ ਆ ਮਲੀ ਜੇ ਜਾਂਦਾ ਸੀ।
ਮੈਂ ਤਾਂ ਲਾਵਾਂ ਕਕੂਲ ਭਲਾ।
ਹੈ ਓਏ?
ਕਾਜੀ ਕੂਲ ਪਲਾ ਲੈ ਇੱਥੇ ਬਾਬਾ ਉਹ ਨਾ ਭਰਾਵਾ, ਫਿਰ ਜਾਓ ਆਪਦਾ।
ਓਏ ਬਾਬਾ ਕੋਈ ਨਾ
ਜਾਨ ਨਿਕਲਦੀ ਆ ਫੇਰ ਲਾ ਲਈ।
ਜੋੜੇ ਲਾ ਜਰਾ, ਜੋੜੇ ਲਾ ਇੱਥੇ ਅਜੇ ਮਗਰ ਹੋ ਕੇ ਬੈਠ ਇੱਥੇ, ਦਰਸ਼ਨ ਮੇਲੇ ਕਰਨੀ ਹੈ, ਲੋਟ ਹੋ ਕੇ ਬਹਿ ਜਾ।
ਲੈ ਲਾ, ਬਹਿ ਜਾ ਯਾਰ।
ਮੈਂ ਵੀ ਲਾ ਦਾਂ ਜੋੜੇ।
ਆਹੋ ਜਾ ਲੋਟ ਹੋ ਕੇ ਬਹਿ ਜਾ।
ਤੂੰ ਆ ਖੇਸ ਲਾ ਫਿਰ ਪਹਿਲਾਂ, ਕੇਰਾਂ ਕੇਰਾਂ ਲਾ ਦੇ।
ਕਾਹਦਾ ਖੇਸ ਯਾਰ ਤੈਨੂੰ ਉੱਤੋਂ
ਉਹ ਸਿਆਣ ਨਹੀਂ ਆਉਣੀ ਬਾਬੇ ਤੇਰੀ।
ਉਹ ਸਵਾਦ ਹੀ ਨਹੀਂ ਉਹਦੀ ਗੱਲ ਜੀ।
ਤੇਲ ਡਿੱਗੀ ਜਾਂਦੀ ਹੈ।
ਇੱਥੇ ਜੇ ਐਂ ਜੇ ਧਰ ਲੈ।
ਲੈ ਕਰਮ ਵਾਲਿਆ,
ਹਾਂ,
ਲੈ ਬਾਹਲਾ ਟਾਈਮ ਨਾ ਭਾਈ।
ਦੇ ਦਰਸ਼ਨ ਇਹਨਾਂ ਨੂੰ ਪਤਾ ਲੱਗ ਜੇ ਵੀ ਪਾਵਰ ਹੈਗੀ। ਹਾਜ਼ਰ ਹੋ ਦਰਸ਼ਨ ਮੇਲੇ ਦੇ ਮਾਲਕਾ।
ਪਾਵਰ ਲਾਉਣੀ ਪੈਂਦੀ, ਸਿਫਾਰਸ਼ ਲਾਉਣੀ ਪੈਂਦੀ।
ਬੋਲ ਨਾ ਯਾਰ, ਜ਼ਬਾਨ ਨਾ ਮਾਰ।
ਅੱਛਾ,
ਇਹ ਮੱਟੀ ਵਾਲਿਆ ਬਜ਼ੁਰਗਾ, ਛੜਿਆਂ ਦੇ ਛੜਿਆ, ਦੁੱਧਾਂ ਪੀਣਿਆ, ਖੀਰਾਂ ਖਾਣਿਆ, ਦੀਵਾਲੀ ਮਨਾਉਣਿਆ, ਪੰਜ ਕੱਪੜੇ ਲੈਣਿਆ, ਹਾਜ਼ਰ ਹੋ।
ਜੋੜੇ ਲੈਣੇ ਆ।
ਮੈਂ ਬੂਥੜ ਤੇ ਮਰੂ ਕਦੀ, ਤੈਨੂੰ ਪਤਾ ਹੀ ਨਹੀਂ ਜਦੋਂ।
ਤੇ ਜੋੜੇ ਲੈਂਦੀ ਆ ਫਿਰ। ਹਾਂ
ਹੇ ਬਜ਼ੁਰਗਾ ਹਾਜ਼ਰ ਹੋ। ਅਰੇ ਹੇ ਖੀਰਾ ਖਾ,
ਰਾਮ ਭਾਈ।
ਆ ਆ
ਮੱਥਾ ਟੇਕ ਦਿਆਂ ਜੀ, ਮੱਥਾ ਟੇਕ ਦਿਆਂ।
ਕੋਈ ਨੀ, ਜਿਉਂਦੇ
ਹਾਂ
ਸੱਚੀ ਆ ਗਏ ਬਾਬੇ।
ਰਹੋ, ਜਿਉਂਦੇ ਰਹੋ,
ਕੌਣ ਹੈ ਓਏ?
ਕਿਉਂ ਏ ਬਾਬਾ ਮੱਛੀ
ਜਿਉਂਦੇ ਰਹੋ,
ਬਾਹਰ ਤਾਂ ਜੜਿਆ ਪਿਆ ਹੈ।
ਤੋਂ ਕਾਸ਼ ਚੋਂ ਆਉਂਦੀ ਹੈ
ਮੱਥਾ ਟੇਕਦੇ ਆ ਬਾਬਾ ਜੀ।
ਜਿਉਂਦਾ ਰਹਿ ਬੇਟਾ, ਜਿਉਂਦਾ ਰਹਿ।
ਬਾਹਰ ਜਿਹੜੇ ਜੱਦਾ ਬੀੜੀ ਵਾਲੇ ਹੱਥ ਨਾ ਹੋਣਾ।
ਹਾਂ ਟੇਕ ਲਾ ਪਾਪਾ ਮੱਥਾ ਓਏ।
ਹੋਰ ਮੱਥਾ ਕੌਣ?
ਯਾਰ ਦਾੜੀ ਕਾਲੀ ਸੀ, ਇਹ ਚਿੱਟੀ ਹੋ ਗਈ।
ਉਹ ਪਹਿਲਾਂ ਕਲਫ ਕੁਲਫ ਕਰਦੇ ਨੇ, ਹੁਣ ਨਹੀਂ ਛੱਡ ਗਿਆ, ਹੁਣ ਤਾਂ
ਹੋਰ ਬੱਚਾ,
ਅੱਛਾ
ਉੱਥੇ
ਉਮਰ ਬਹੁਤ ਹੋ ਗਈ ਨਾ,
ਮਹਾਰਾਜ,
ਨਾ
ਕਲਫ ਛੱਡ ਗਏ।
ਹੋਰ ਬੰਤ ਸਿਆਂ?
ਤਾਂ ਗੱਲ ਹੁੰਦੀ ਨਹੀਂ
ਸਾਰਾ ਕੁਛ ਹੀ ਆ,
ਠੀਕ ਹੈ ਜੀ, ਠੀਕ ਆ, ਤੁਸੀਂ ਦੱਸੋ ਜੀ।
ਤੇ ਉੱਥੇ ਕਰ ਲਿਆ
ਹੋਰ
ਅੱਛਾ, ਵਧੀਆ ਵਧੀਆ
ਕਰ।
ਠੀਕ ਆ ਜੀ ਸਿਹਤਾਂ?
ਵਧੀਆ।
ਐਵੇਂ ਹੀ ਕਰਦੇ ਯਾਰ।
ਸਿਹਤ ਤਾਂ ਬਸ ਤੈਨੂੰ ਪਤਾ ਹੀ ਹੈ, ਉਮਰ ਤਾਂ
ਅੱਛਾ, ਉਮਰ ਬਹੁਤ ਹੋ ਗਈ ਫਿਰ।
ਉਮਰ ਬਹੁਤ।
ਬਥੇਰੀ ਹੋ ਗਈ। ਇੱਕ ਲੱਸੀ ਦੁੱਧ ਬਾਅਦ ਬਾਹਲਾ ਪਿਆਉਣੇ ਹੋ ਨਾ ਤੁਸੀਂ।
ਦੁੱਧ ਬਾਜੀ
ਅੱਛਾ, ਘੱਟ ਪਾਇਆ ਕਰੋ ਓਏ, ਬਾਬਾ ਕਹਿੰਦਾ
ਹਾਂ,
ਘੱਟ ਕਾਨੂੰ ਬਾਬਾ ਉਂਗਣ।
ਵਜਨ ਬੜਾ ਵੱਧ ਗਿਆ।
ਬੁੜੀਆਂ ਜੀ ਫਿਰ ਤੁਹਾਨੂੰ ਪਤਾ ਹੁਣ ਨਵੀਆਂ ਬੁੜੀਆਂ ਨੂੰਹਾਂ ਤੁਹਾਡੀਆਂ ਪੜ੍ਹੀਆਂ ਲਿਖੀਆਂ ਘੱਟ ਹੈ ਜਾਂ ਕਰਦੀਆਂ ਖਿਆਲ ਜੀ। ਮੈਂ ਆਪ ਜਿੰਨਾ ਸੇਵਾ ਹੁੰਦਾ ਕਰਦਾ।
ਅੱਛਾ, ਫਿਰ ਮੈਨੂੰ ਤਾਂ ਕੋਈ ਸਿਆਣਦਾ ਨਹੀਂ।
ਨਹੀਂ ਨਹੀਂ ਬਾਬਾ ਸਿਆਣਾ ਕੇ ਕਿਰਪਾ ਕਰੋ, ਠੰਡੀ ਨਿਗਾਹ ਮਾਰੋ।
ਠੰਡੀ ਨਿਗਾਹ ਵੀ ਮਾਰਾਂਗੇ।
ਜੀ ਵਾਲਾ ਛੱਡੀ ਖੜਾ ਬਾਬਾ,
ਢਿੱਡ ਤੇ ਬਜ਼ੁਰਗ ਹੋ ਗਿਆ ਨਾ ਫਿਰ।
ਇਹ
ਹਾਂ ਵੀ
ਸੀ ਢਲ ਜਾਣਾ।
ਢਿੱਡ ਸ਼ੇਰਾ, ਪਤਾ ਕੀ ਚੱਕਰ ਆ? ਆਹ ਹੁਣ ਦੀਵਾਲੀ ਦੇ ਦਿਨ ਚੱਲੀ ਜਾਂਦੇ ਆ, ਘਰ ਘਰ ਜਾਣਾ ਪੈਂਦਾ,
ਹਾਂ ਇਹ ਸਹੀ
ਅੱਛਾ ਜੀ,
ਉਹ ਤਾਂ
ਗੱਲ,
ਹਾਂ
ਕਰਕੇ ਦੁੱਧ ਬਾਅਦ ਪੀਣੇ ਕਰਕੇ ਹੋਇਆ।
ਹਾਂ ਸਹੀ ਗੱਲ ਹੈ ਜੀ। ਹਰੇਕ ਰੋਟੀ ਮੰਨੀ ਪਾਣੀ ਛਕਾਉਂਦਾ।
ਹਾਂ ਹਾਂ ਹਾਂ,
ਠੰਡੀ ਨਿਗਾਹ ਕਿਵੇਂ, ਬਰਫ ਵਾਲੀ ਨਿਗਾਹ?
ਕੋਈ ਬਰਫਰੀ ਨਹੀਂ ਗਾ, ਊਂ ਜੇ ਵੀ ਸੁੱਖ ਸ਼ਾਂਤੀ ਰਵੇ।
ਹੋਰ ਅੱਛਾ ਅੱਛਾ ਸੁੱਕਾ।
ਬਾਬਾ ਜੀ ਮੈਸਾਂ ਚ ਅੱਗੇ ਤਾਂ ਬਹੁਤ ਵਾਧਾ ਸੀ, ਹੁਣ ਲਿਆਉਂਦੇ ਆ ਦੁੱਧ ਭੈਣ ਦੇ ਜਾਂਦਾ ਹੀ ਨਹੀਂ ਪਤਾ ਕਿੱਧਰ ਗਿਆ, ਤਾਂ ਹੀ ਚੜਾ ਜਾਂਦੀਆਂ ਜੀ ਜਮ।
ਹਾਂ।
ਤਾਂ ਤਾਂ ਚੜੂ ਬੰਤ, ਇਹ ਤਾਂ ਮੱਝਾਂ ਦਾ ਤਾਂ ਬੁਰਾ ਹਾਲ ਹੀ ਹੋਏ ਦੁਆ ਬਾਅਦ।
ਨਹੀਂ ਨਹੀਂ,
ਅੱਛਾ ਜੀ, ਕੋਈ
ਹਾਂ,
ਕਿਰਪਾ ਕਰੋ, ਐ
ਕਿਰਪਾ ਕਰੋ।
ਕਿਰਪਾ ਕਾਹਦੀ ਕਰਗੇ?
ਤੁਹਾਡਾ ਰੋਟੀ ਪਾਣੀ ਦੇਵਾਂਗੇ।
ਮੇਰਾ ਰੋਟੀ ਪਾਣੀ ਜਿਹੜਾ ਤੁਸੀਂ ਦਿੰਦੇ ਹੋ, ਤੇ ਜਿਹਦੇ ਦੀਵਾਲੀ ਵਾਲੇ ਦਿਨ ਵੀ ਤੁਸੀਂ ਚੱਜ ਨਾਲ ਨਹੀਂ ਦਿੰਦੇ।
ਅੱਛਾ ਜੀ। ਨਾ ਜੀ ਪੂਰੀ
ਕਿਵੇਂ ਖੀਰ 'ਚ
ਪੂਰੇ
ਸ਼ਰਧਾ ਨਾਲ
ਮਿੱਠਾ ਘੱਟ ਸੀ?
ਸੱਜਣਾ ਦੇ ਕਰ ਕਿਉਂ ਓਏ
ਮਿੱਠਾ ਨਹੀਂ ਬੱਚਾ।
ਤੇ ਸਾਰੇ ਘਰਾਂ ਨੂੰ ਲੱਗਿਆ, ਮੈਨੂੰ ਇਕੱਲੇ ਨੂੰ ਆ।
ਲੱਗਿਆ ਸਾਰੇ ਘਰਾਂ ਨੂੰ।
ਓਏ ਬਾਬ, ਖੀਰ 'ਚ ਮਿੱਠਾ ਘੱਟ ਹੋਊ।
ਕੋਦਾ ਮਿੱਠਾ ਘੱਟ ਹੋਊ
ਹਾਂ,
ਹੋਰ
ਯਾਰ, ਪਤਾ ਨਹੀਂ।
ਕਿਉਂ ਬੋਲੀਏ ਨਾ ਓਏ?
ਇਹ ਬਾਬਾ ਜੀ ਸਾਰੇ ਵਧੀਆ ਮੰਨੀ ਪਾਣੀ ਰੋਟੀ ਛਕਾਵਾਂਗੇ।
ਹਾਂ,
ਨਹੀਂ, ਰੋਟੀ ਤਾਂ ਛਕਾਉਂਗੇ, ਲੱਸੀ ਪਾ ਕੇ ਆਉਣੇ ਹੁੰਦੇ ਹੋ?
ਲੱਛੀ ਪਾਉਣੀ ਆ ਜੀ, ਕਦੇ ਕਦੇ ਪਾ ਦੇਣੇ ਊਂ।
ਕਦੇ ਕਦੇ। ਅੱਛਾ, ਮੈਂ ਭੁੱਖਾ ਮਰੀ ਜਾਵਾਂ, ਤੁਸੀਂ ਕਦੇ ਕਦੇ ਪਾਓ।
ਮੈਂ ਇੱਥੇ ਹੀ ਤੋਕੜ ਹੋ ਰਹੀ ਹਾਂ ਜੀ।
ਨਹੀਂ ਉੱਚੇ ਉਹਦੇ ਵਾਲੇ ਦਿਨ ਜਿਹੜਾ ਤੁਹਾਡਾ ਦਿਨ ਲੱਗਿਆ ਜੀ।
ਹਾਂ,
ਉਦੋਂ ਵੀ ਚੰਗੀ ਤਰ੍ਹਾਂ ਪਾਉਂਦੇ ਨਹੀਂ ਤੁਸੀਂ।
ਉਹ ਬੁੜੀਆਂ ਨਹੀਂ ਪਾਉਣੀਆਂ, ਮੈਂ ਆਪ ਪਾ ਦਿਆ ਕਰੂੰ ਆਪ।
ਨਹੀਂ, ਬੁੜੀਆਂ ਤੋਂ ਸੋਡਾ ਹੱਕ ਬਣਦਾ ਉਹ ਤਾਂ ਫਿਰ ਤੁਸੀਂ ਮੇਰੇ ਬਣੀ ਵੀ ਦੇਖੋ।
ਨਹੀਂ ਆਪ ਪਾ ਦਿਆ ਕਰਾਂਗੇ, ਕੋਈ ਗੱਲ ਨਹੀਂ।
ਨਹੀਂ
ਇਹ ਤਾਂ ਜੀ ਮੈਂ ਦੇਖਿਆ, ਮੇਰਾ ਤਾਇਆ ਇਹ ਤਾਂ ਕੱਚੀ ਲੱਸੀ ਕਰਕੇ ਲੈ ਕੇ ਜਾਂਦਾ, ਵਿੱਚ ਚੌਲ ਜੇ ਘੋਲ ਦਿੰਦਾ।
ਜੀ ਕੱਚੀ ਲੱਸੀ ਪੈਂਦੀ ਆ, ਬੂਥੜ ਤੇ ਮਰੂ ਮੈਂ।
ਜਮਾ ਕੱਚ ਦੁੱਧ ਪਾ ਫਿਰ ਬਾਬੇ ਨੂੰ।
ਨਹੀਂ,
ਦੁੱਧ ਅੱਡ ਹੁੰਦਾ।
ਅੱਛਾ
ਚੰਦ ਸਿਆ, ਮੈਨੂੰ ਪਤਾ ਪਾਣੀ ਧਾਣੀ ਹੁੰਦਾ ਕੋਈ ਬਾਹਲੀ ਉਹ
ਨਹੀਂ
ਹਾਂ ਜੀ,
ਨਹੀਂ, ਦੁੱਧ ਤਾਂ ਬੌਲੀ ਵਾਲੀ ਜਿਹਦੇ ਮੱਝ ਸੂਈ ਸੀ,
ਆ ਦੇਖ ਲੈ,
ਹਾਂ ਬੌਲੀ ਤਾਂ ਬਸ ਨਹੀਂ, ਬਸ ਭੁੱਲ
ਉਹਦੇ ਤੁਸੀਂ ਬੌਲੀ ਪਾ ਕੇ ਆਏ ਹੋ, ਆਪ ਘਰੇ ਖਾ ਲਈ। ਅੱਛਾ ਬਾਬਾ,
ਪਾਈ ਨਹੀਂ।
ਇਹ ਤਾਂ ਮੇਰੇ ਤਾਏ ਨੇ ਐਂ ਖਾ ਲਈ ਜੀ, ਕਹਿੰਦਾ ਟੂਈ।
ਇਹ ਕਹਿੰਦਾ ਮੈਂ ਬਾਬੇ ਵਰਗੇ ਹੀ ਆਪ ਹੀ ਖਾ ਗਿਆ ਪਹਿਲੀਆਂ ਚ।
ਅੱਛਾ ਬਾਬਾ ਹੀ ਤੁਰਿਆ ਫਿਰਦਾ ਹੈ।
ਹਾਂ
ਇਹ ਤਾਂ ਪਾਪਾ ਉਦਾਂ ਐਂ ਕਹਿੰਦਾ ਟੂਈ ਤੋਂ ਚੰਗੀ ਹੁੰਦੀ ਹੈ ਬੌਲੀ, ਆਪ ਹੀ ਖਾ ਗਿਆ ਸਾਰੀ।
ਹਾਂ, ਇਹ ਜੀ
ਉਹ ਤੂੰ ਜਿਹੜਾ ਚੰਗ ਪਾਈ ਸੀ ਬਾਬਾ, ਉਹ ਕੱਢੀ ਸੀ ਨਾ ਜੀ, ਉਹ ਨਹੀਂ ਪਾਈ ਗਈ।
ਇਹ ਤਾਂ ਚੰਦ ਤੇਰੇ ਨਾਲ ਲਿਹਾਜ਼ ਆ ਬਾਹਲੀ, ਇਹ ਤਾਂ ਕਰਕੇ ਮੈਂ ਥੋੜੀ ਕਿਰਪਾ ਕਰੀ
ਹਾਂਜੀ ਹਾਂਜੀ।
ਨਹੀਂ, ਇਹਦੀ ਲਓ ਜੀ ਚਾਲ।
ਬੈਠਾ, ਤੇ ਨਹੀਂ ਮੱਝ ਇੱਕ ਵੀ ਨਹੀਂ ਰਹਿਣ ਦੇਣੀ ਕਿੱਲੇ ਤੋਂ।
ਨਹੀਂ ਨਹੀਂ, ਆਏਂ ਤਾਂ ਜੀ ਕਿਰਪਾ ਕਰੋ ਜੀ, ਸਾਰੇ ਘਰਾਂ 'ਚ ਕਿਰਪਾ
ਨਹੀਂ ਆਏ ਨਾ ਕਰੋ ਜੀ, ਆਏਂ ਨਾ। ਤੁਹਾਡੇ ਬੱਚੇ ਐ।
ਕਿਰਪਾ ਤਾਂ ਕਰਾਂਗੇ,
ਕਿਰਪਾ ਕਰੋ।
ਹਾਂ,
ਦੇਖੋ ਤੁਸੀਂ ਵੀ ਮੇਰੇ ਕਣੀ ਧਿਆਨ ਮਾਰਿਆ ਕਰੋ ਮਾੜਾ
ਨਹੀਂ
ਨਹੀਂ, ਪੂਰਾ ਜੀ,
ਮੋਟਾ।
ਮਾਰਾਂਗੇ ਜੀ, ਗਾਂਹ ਤੋਂ ਕਰਾਂਗੇ ਕੋਈ।
ਪੂਰਾ ਜੀ।
ਤੁਸੀਂ ਮੀਟਰ ਕੱਪੜਾ ਵੱਧ ਨਹੀਂ ਲੈ ਸਕਦੇ, ਝੁੱਗੇ ਵੀ ਉੱਚੇ ਦਿੰਦੇ ਹੋ।
ਨਾ ਨੀਵੇਂ ਰੱਖਾਂ, ਕਿੰਨੇ ਗੋਡਿਆਂ ਤਾਈਂ ਰੱਖ ਲਈ ਜੀ? ਇੱਥੋਂ ਤਾਈਂ
ਹਾਂ, ਥੋੜਾ ਜਿਹਾ ਨੀਵਾਂ ਰੱਖਿਆ ਕਰੋ, ਕਿਉਂ ਸਿਆਣਾ ਬਾਣਾ ਬੰਦਾ ਫਿਰ ਭੈੜਾ
ਹਾਂ
ਹਾਂ, ਭਾਈੜਾ ਲੱਗਦਾ ਜੀ, 100 ਥਾਈਂ ਜਾਣਾ।
ਲੱਗਦਾ। ਹਾਂ ਹਾਂ, ਘਰ ਘਰ ਜਾਣਾ ਪੈਂਦਾ ਮੈਨੂੰ ਤਾਂ।
ਨਹੀਂ, ਹਾਂਜੀ ਹਾਂਜੀ, ਨੀਵਾਂ ਰਖਾ ਦਿਆਂਗੇ ਜੀ ਕੋਲ।
ਹਾਂ ਹਾਂ, ਕੋਈ ਨਹੀਂ।
ਹਾਂ,
ਬਸ
ਤੇ ਜੋੜੇ ਮਹਾਰਾਜ,
ਜੋੜੇ ਤਾਂ ਤੁਸੀਂ ਦਿੱਤੇ ਨਹੀਂ ਕਦੇ, ਚੱਪਲਾਂ 'ਚ ਹੀ ਤੁਰੇ ਫਿਰਦਾ ਮੈਂ।
ਚਲੋ ਕਿਰਪਾ
ਅੱਛਾ,
ਇਹ ਜੋੜਿਆਂ ਦੇ ਤੂੰ ਰੁਪਈਏ ਲੈ
ਦਿੰਨੇ ਆ,
ਜੋੜੇ
ਜਾਣਾ ਓਏ ਘਰੋਂ।
ਘਰੇ ਪਾ ਲੈਂਦੇ ਆ। ਤੂੰ ਪਾ ਲੈ ਯਾਰ ਇੱਕ ਜੋੜਾ ਤਾਂ।
ਮੈਂ ਕਦੋਂ ਪਾ ਲਏ?
ਨੀ ਪਾਈ ਫਿਰ ਇੱਕ ਜੋੜਾ ਬਾਬਿਆਂ ਜੀ, ਇਹ
ਘਰੇ ਤੂੰ ਰੁਪਈਏ ਲੈ ਜਾਣਾ।
ਬੰਤ ਸਿਆਂ, ਮੇਰੇ ਵਾਲੇ ਜੋੜੇ ਨਹੀਂ ਕਿਸੇ ਨੇ ਪਾਉਣੇ, ਮੈਂ 9 ਨੰਬਰ ਜੋੜਾ ਆਉਂਦਾ ਮੇਰੇ।
ਕੈ ਨੰਬਰ ਆਉਂਦੇ ਆ ਜੀ? ਹਾਂ,
ਕਿਸੇ ਨੇ ਘਰੇ ਨਹੀਂ ਪਾਉਣੇ, ਬਾਬਿਆਂ ਨੇ ਕਿਹਾ ਹੁਣ ਆਪਦੇ ਲਿਆ ਕਰ ਭਾਈ,
ਅੱਛਾ।
ਤੇ ਆਪਦੀ ਲਿਆਉਣਾ ਮੈਂ ਤਾਂ
ਆਪਦੇ ਅੱਡ ਲਿਆ ਕਰੋ
ਉਹੀ ਪਾ ਲੈਣਾ
ਪਾ
ਨਾ,
ਰੋਟੀ ਖਵਾਈ ਵਾਲੇ।
ਲੈਣਾ।
ਆਪਦੇ ਅੱਡ ਲਿਆ ਕਰੋ ਬੱਚਾ।
ਕੱਢ ਮੈਂ ਲਿਆ ਗਈ, ਕੱਢ ਮੈਂ ਨੋਕਾਂ ਵਾਲੇ ਲਿਆ ਦਿਆਂਗੇ ਜੀ।
ਨੋਕਾਂ ਵਾਲੇ ਹੋਣ।
ਕੋਈ ਨਹੀਂ, ਲਿਆ ਦਾਂ ਯਾਰ।
ਹਾਂ, ਨੋਕਾਂ ਵਾਲੇ ਚੱਲਦੇ ਅੱਜ ਕੱਲ੍ਹ, ਟਰੈਂਡ ਚੱਲਦਾ ਨਾ ਥੋੜ੍ਹਾ ਜਿਹਾ।
ਹਾਂ ਹਾਂਜੀ ਹਾਂਜੀ,
ਪਹਿਲਾਂ ਤਾਂ ਮੈਂ ਸਿੰਪਲ ਹੀ ਨਾਲ ਡੰਗ ਲਾ ਲੈਂਦਾ ਸੀ, ਹੁਣ ਟਰੈਂਡ 'ਚ ਚੱਲਦਾ ਥੋੜ੍ਹਾ ਕੰਮ।
ਇਹ ਤਾਂ ਗੱਲ ਸਹੀ ਹੈ ਜੀ। ਤੇ ਜਿਹੜਾ ਸਾਫਾ ਲਿਆਉਣਾ ਜੀ, ਇਹ ਕਿਹੜੇ ਰੰਗ ਦਾ ਲੈ ਕੇ?
ਇਹ ਸਾਫ ਆ, ਤੁਸੀਂ ਮੀਟਰ ਵੱਧ ਲਿਆ ਕਰੋ, ਨਾਲੇ ਚੱਜ ਨਾਲ ਦਿਆ ਕਰੋ।
7.25 ਦਾ ਕਰ ਦਿਆਂਗੇ।
ਇਹ ਵੀ ਬਸ ਅੱਧ ਵਿਚਾਲਾ ਜੀ ਆ, ਬਸ ਪਾਟਿਆ ਚੀਟਾ ਜੀ ਲਈ ਫਿਰਦਾ।
ਹਾਂ, ਨਹੀਂ, 7.25 ਦਾ ਕਰ ਦਿਆਂਗੇ ਜੀ।
ਹਾਂ,
ਹਾਂ, ਇਹਨੂੰ ਵੀ ਬਹੁਤ ਟਾਈਮ ਹੋ ਗਿਆ ਦਿੱਤੇ ਨੂੰ ਤੁਹਾਨੂੰ।
ਹਾਂਜੀ ਹਾਂਜੀ, ਇਹ ਤਾਂ ਹੈ ਜੀ। ਪਹਿਲਾਂ ਤੀਜੀ ਆ ਗਈ, ਬਸ ਬਸ ਤੁਹਾਨੂੰ ਲੋਟ ਹੀ ਨਹੀਂ ਆਉਂਦਾ ਜੀ ਘਰੇ।
ਹਾਂ, ਤੀਜੀ ਦੀਵਾਲੀ ਆ ਗਈ ਤੇ ਆਪ ਤੁਸੀਂ ਪੱਗਾਂ ਬੰਨ੍ਹ ਲੈਂਦੇ ਹੋ, ਤੇ ਜਿੱਦੇ ਰੋਟੀ ਖਵਾਉਣ ਨਾਲੇ ਰੋਟੀ ਤੁਹਾਡੀ ਲੱਗਦੀ ਨਹੀਂ।
ਅੱਛਾ ਜੀ,
ਕਿਉਂ ਜੀ?
ਹਾਂ, ਨਹੀਂ ਲੱਗਦੀ, ਉਹ ਲੱਗਦੀ ਤਾਂ ਨਹੀਂ।
ਇਹ ਕੀ ਗੱਲ ਹਾਂ
ਤੁਸੀਂ ਆਪ ਤੜਕੇ ਖਾ ਕੇ ਰੋਟੀ ਚੰਗੇ ਪਾ ਕੇ ਲੀੜੇ ਜੋੜੇ ਤੇ ਹੱਥ ਨੇ ਲਾ,
ਆ ਸੁਣ ਲੈ ਗੱਲ।
ਮੈਨੂੰ ਕਿਹੜਾ ਕਹਿੰਦਾ
ਹੱਥ ਨੇ ਲਾਉਣੇ ਪੈਗ। ਅੱਛਾ, ਮੇਰੀ ਰੋਟੀ ਕਿਵੇਂ
ਇਹ
ਇਹ ਲਾਉਂਦਾ ਜੀ
ਲੱਗੂ?
ਪਿੰਡ ਜੀ, ਇਹਦਾ ਬੇੜਾ
ਹੈਂ?
ਇਹ ਤੂੰ ਤੇਰਾ
ਬਾਈ।
ਰੋਟੀ ਕੌਣ ਖਾਂਦਾ?
ਬੇੜਾ।
ਤੂੰ ਖਾਂਦਾ ਓਏ, ਮੈਂ ਲਫੇੜਾ ਮਾਰੂੰ।
ਹਾਂ, ਰੋਟੀ ਤੈਨੂੰ ਖਵਾਉਣੇ, ਤੂੰ ਸਾਨੂੰ ਕਦਾ ਕਹੀਏ ਨਾ ਓਏ।
ਹਾਂ,
ਰੋਟੀ ਦਾ ਮਤਲਬ ਨਹੀਂ, ਦਾਰੂ ਦੀ ਗੱਲ ਕਰੇ।
ਤੇ ਦਾਰੂ ਤੂੰ ਪੀਣਾ
ਉਹ ਤਾਂ ਅੱਡ ਗੱਲ ਹੈ।
ਇਹ ਪਿੰਡਾ ਜੀ
ਇਹ
ਨਹੀਂ ਨਹੀਂ ਨਹੀਂ, ਰੋਟੀ
ਮੈਂ
ਜੇ ਰੋਟੀ ਇਹਨੂੰ ਇਹ ਪੀਂਦਾ ਜੀ, ਇਹਨੂੰ
ਖਾ ਕੇ ਜਿਹੜਾ ਬੰਦਾ ਰੋਟੀ ਖਾਂਦਾ ਹੈ, ਉਹ
ਹਾਂਜੀ,
ਰੋਟੀ ਖਵਾਉਣੇ ਤੁਹਾਡੀ ਇਹ ਲਾਉਂਦਾ ਹੈ।
ਬੰਦਾ ਪੈਗ ਲਾਉਂਦਾ ਹੈ। ਉਹ ਮੈਨੂੰ ਉਹਦੀ ਪਤਾ ਲੱਗ ਜਾਂਦਾ।
ਹਾਂ, ਮੇਰਾ ਸਾਲਿਆ ਤੂੰ ਇਹ ਸਾਡੀ ਰੋਟੀ
ਰੋਟੀ ਵਾਲਾ ਮੈਂ
ਰੋਟੀ ਬਣਾ ਤਾਂ ਸਾਰਦੀ ਨਹੀਂ ਜੀ, ਉਹਦੀ ਖਾ ਲੈਂਦਾ ਚਾਰ ਰੋਟੀਆਂ।
ਨਹੀਂ। ਹਾਂ
ਤੇ ਮੈਂ ਭੁੱਖਾ ਮਰੀ
ਦੂਜੇ ਘਰਾਂ ਚੋਂ ਨਾ ਹੋਵੇ ਜੀ ਕੋਈ, ਮੈਂ ਤਾਂ ਨਹੀਂ
ਉਹ ਨਾ ਰੋਟੀ ਬਣਾ ਤਾਂ ਸਾਰਦੀ ਨੀ, ਰੋਟੀ ਤਾਂ
ਜਾਂਦਾ ਰਹਿਣਾ।
ਓਏ, ਐ ਰੋਟੀ ਨਹੀਂ ਹੁੰਦੀ ਓਏ।
ਖਾਂਦੇ। ਅੱਛਾ ਅੱਛਾ, ਹੋ
ਦਾਰੂ ਮੈਂ ਤਾਂ ਨਹੀਂ ਪੀਤੀ ਦੂਜੇ ਘਰਾਂ ਚੋਂ।
ਨਹੀਂ, ਦਾਰੂ ਤਾਂ ਪੀਂਦੇ ਹੋ
ਨਹੀਂ, ਨਿਗਾਹ ਮਾਰੋ ਜੀ, ਕੋਈ ਬੰਤ ਲੰਗੜੇ ਵਰਗਾ ਨਹੀਂ ਗੱਲ।
ਮੈਂ
ਇਹ
ਆਈ ਆਈ
ਮੇਰਾ
ਬੱਚਾ। ਦੇਖ, ਰੋਟੀ ਤੁਸੀਂ ਜਿੱਦੇ
ਧੱਕਾ ਵੱਜਿਆ
ਕੀ ਧੱਕਾ ਵੱਜਿਆ?
ਕਦੋਂ ਧੱਕਾ ਵੱਜਾ ਸਾਲਾ।
ਧੱਕੇ ਤਾਂ ਹੀ ਵੱਜਣਗੇ ਬੱਚਾ, ਜਿੰਨਾ ਚਿਰ ਟਾਈਮ ਤੁਸੀਂ ਰੋਟੀ ਚੱਜ ਨਾਲ ਦਿੰਦੇ ਨਹੀਂ ਗੇ।
ਹਾਂ, ਜਦੋਂ ਰੋਟੀ ਖਾ ਕੇ ਦਾਰੂ ਪੀਣੀ ਆਈ ਵੱਜਣਗੇ।
ਹਾਂ, ਤੁਸੀਂ ਡੱਕ ਲੈਂਦੇ ਹੋ ਲਾਹਣ ਦੇ।
ਬਾਪ।
ਇਹ ਡੱਕਦਾ ਜੀ ਦਾ ਰੋਟੀ ਖਵਾ ਕੇ।
ਤੇ ਮੈਂ ਪਹਿਲੇ ਦਿਨੋਂ ਸੀਗਾ ਵੈਸ਼ਨੂੰ।
ਹਾਂ,
ਬੈਸ਼ ਨੂੰ
ਹਾਂਜੀ, ਇਹ ਤਾਂ ਹੈ ਜੀ
ਹਾਂ,
ਫੇਰ ਤੇਰਾ ਮਤਲਬ ਨਹੀਂ ਦਾਰੂ ਪੀਣ ਦਾ।
ਭਾਈ, ਇਹ ਤਾਂ ਗੱਲ ਹੈ ਜੀ।
ਬਾਕੀ ਬੱਚਾ ਦੇਖ, ਪਰਦੇ ਵਾਲੀ ਗੱਲ ਹੁੰਦੀ ਹੈ ਤੇ ਹੱਥ ਨਹੀਂ ਤੁਸੀਂ ਗ੍ਰਸਤ ਕਰਨ ਲੱਗ ਜਾਂਦੇ ਹੋ।
ਅੱਛਾ, ਆ ਗਈ ਗੱਲ।
ਮੈਂ ਪਹਿਲੇ ਹੀ
ਕੀ
ਬਾਬਾ ਕਹਿੰਦਾ ਠੂਈ ਠੱਪ,
ਕੀ ਕੀ ਟੱਪਾ
ਕੀ ਠੂਈ ਚੱਪਾ ਕਿਵੇਂ?
ਠੂਈ ਠੱਪ ਕਰਦੇ ਹੋ।
ਇਹ ਬੱਚਾ ਗੱਲਾਂ ਨਹੀਂ ਚੱਲਣੀਆਂ।
ਠੂਈ ਚੱਪਾ ਕਿਵੇਂ?
ਇਹਦਾ ਹੁਣ ਮਹਾਰਾਜ ਤੁਸੀਂ ਆਪ ਸਿਆਣੇ ਹੋ, ਫਿਰ ਇਹਦੇ ਹੁਣ
ਇਹ ਕਰ
ਤੇ ਫਿਰ ਨਾ
ਕਿਵੇਂ?
ਉਹਦੇ ਨਹੀਂ ਕਰਨੀ।
ਮੇਰੀ ਰੋਟੀ ਖਾ ਕੇ
ਅੱਛਾ, ਉਹ ਤੇ
ਨਾ
ਕੱਪੜੇ ਪਾ ਕੇ ਅੱਛਾ ਤੁਸੀਂ ਵੰਡ ਜਾਂਦੇ ਹੋ।
ਠੀਕ ਹੈ ਜੀ।
ਨਾ ਬਾਬਾ ਜੀ, ਮੈਂ ਵੈਸ਼ਨੂੰ, ਮੈਂ ਰੋਟੀ ਖਾ ਲਿਆ ਕਰਾਂ?
ਤੇ ਤੂੰ ਬੱਚਾ ਅਸਲ ਤੂੰ ਹੀ ਖਾਇਆ ਕਰ
ਹਾਂ
ਇੱਕ ਸੱਚ ਕਿਰਪਾ,
ਰੋਟੀ, ਆਹ ਬੰਦਾ ਸੁੱਚਾ ਸੱਚ ਹੈ।
ਹਾਂ,
ਇੱਕ ਕਿਰਪਾ ਕਰੋ ਜੀ।
ਜਵਾਕ ਵਿਆਹਿਆ ਇਹਨਾਂ ਤਾਂ ਨਹੀਂ,
ਹਾਂਜੀ।
ਨਾ ਜੀ, ਬਸ ਤੁਹਾਡੇ ਵਾਂਗੂ ਆ ਜੀ।
ਬਸ ਵਿਆਹ ਨਹੀਂ ਉਹ ਖਾ।
ਇੱਕ ਕਿਰਪਾ ਇੱਕ ਮਿੰਟ ਯਾਰ, ਗੱਲ ਕਰ ਲੈ।
ਕੀ
ਕਿਰਪਾ ਕਰੋ ਜੀ, ਇਹ ਆ ਕਮਲੀ ਬੁੰਡ।
ਕੌਣ?
ਅੱਛਾ,
ਕੌਣ?
ਯਾਰ ਗੱਲ ਕਰਨ ਦਿਓ।
ਅੱਛਾ,
ਇਹਦਾ ਕੋਈ ਵਿਆਹ ਦਾ ਮਸਲਾ ਹੱਲ, ਠੰਡੀ ਨਿਗਾਹ ਮਾਰੋ ਜੀ, ਕੋਈ ਕਿਤੋਂ ਹੋ ਜੇ।
ਹਾਂ,
ਵਿਆਹ ਤਾਂ ਕਰਾ ਦਾਂਗੇ ਤੇਰਾ।
ਅੱਛਾ ਜੀ, ਕਿਉਂ ਇਹ ਬਾਬਿਆਂ ਨੇ ਕਰਤੀ
ਹਾਂ, ਹੋ ਹੀ ਲੈ ਬਸ ਆਹ ਸਾਲ ਚ
ਜੀ ਹੱਥ
ਧੰਨ ਜੀ,
ਕਿਰਪਾ,
ਲਾਓ ਬਾਬੇ ਦੇ।
ਵਿਆਹ ਤਾਂ ਹੋਈ ਪਿਆ।
ਟੇਕ ਮੱਥਾ।
ਜਿਉਂਦਾ ਰਹਿ ਬੱਚਾ।
ਧੰਨ।
ਇੱਕ ਐਂ ਕਰੋ ਬਾਬਾ, ਘੋੜੀ ਰੱਖਣ ਤਾਂ ਚੰਗੀ। ਉਹ ਡੱਬੀ ਜੀ ਕਿੱਧਰ ਗਈ?
ਉਹ ਡੱਬੀ ਤਾਂ ਮਰ ਗਈ ਸੀ, ਉਹ ਤੋਂ ਬਾਅਦ ਮੈਂ ਨਹੀਂ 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 ਨਹੀਂ, ਕੋਈ ਬੱਚਾ ਨਹੀਂ ਦਿੱਤਾ, ਉਹ ਤਾਂ ਭਰਾਈ ਨਹੀਂ ਸੀ ਆਪਾਂ।
ਕੋਈ ਬੱਚਾ ਨਹੀਂ ਦਿੱਤਾ ਜੀ? ਬਛੇਰੀ ਬਛੇਰੀ।
ਅੱਛਾ
ਅੱਛਾ ਜੀ, ਉੱਥੇ ਘੋੜਾ ਨਹੀਂ ਹੋਣਾ ਕੋਈ।
ਹਾਂ, ਉਹ ਤੋਂ ਬਾਅਦ ਆਪਾਂ ਲਿਆਂਦੀ ਮਾਰਵਾੜੀ, ਉਹੀ ਬਸ ਲਈ ਫਿਰਦਾ ਵਿਚਾਰੀ।
ਅੱਛਾ
ਜਦੋਂ ਮੈਨੂੰ ਨਹੀਂ ਦੁੱਧ ਬਾਅਦ ਮਿਲਦਾ, ਉਹਨੂੰ ਵੀ ਕਿੱਥੋਂ ਕੱਖ ਕੰਡਾ ਪਾਵਾਂ
ਅੱਛਾ
ਹਾਂ, ਇਹ ਵੀ
ਮੈਂ।
ਅੱਛਾ, ਉਹ ਮਾਰਵਾੜੀ ਜਿਹਦੇ ਸਿੰਗ ਸੀਗੇ
ਗੱਲ ਸੀ।
ਹਾਂ, ਸਿੰਘ ਹੁੰਦੇ
ਹੀਰੇ ਸਿੰਘ ਛਾਲਾ ਸਿੰਘਾਂ ਦਾ
ਉਹ।
ਘੋੜੀ ਦੇ।
ਘੋੜੀ ਦੇ ਕਦੇ ਸਿੰਘ ਨੇ ਤੇਰੇ ਪਿਓ ਦੇ।
ਬੱਚਾ, ਤੈਨੂੰ ਨਹੀਂ ਪਤਾ ਘੋੜੀਆਂ ਬਾਰੇ।
ਹੁਣ ਚੰਗੀ ਲਿਆਓ ਜੀ ਕੋਈ।
ਚੰਗੀ ਤਾਂ ਫਿਰ ਫੇਰ ਹੀ ਆਊ ਨਾ ਚੰਦ ਸਿਆ, ਤੁਸੀਂ ਕਿਰਪਾ ਕਰੋ ਮਾੜੀ ਮੋਟੀ ਫਿਰ।
ਇੱਕ ਜਿਹੜਾ ਕੱਟਾ ਦਿੱਤਾ ਸੀਗਾ ਜੀ ਤੁਸੀਂ, ਕੱਟਾ ਜਿਹੜਾ ਤੁਸੀਂ ਦਿੱਤਾ ਸੀ, ਬਹੁਤ ਡਬਲ ਬਣਿਆ ਜੀ ਸਾਨ।
ਹੈਂ? ਅੱਛਾ,
ਅਵਾਸਾ ਮਹੀਨੇ ਨੂੰ ਮਈਆਂ ਲਾਉਣ ਲੱਗ ਜੂ।
ਲਾਉਣ ਤਾਂ ਲੱਗ ਜੂ।
ਗੱਪ ਵੱਡੀ ਇਹਨਾਂ ਦੀ ਭੈਣ ਚੁਦੀ ਪਈ ਆ ਸਾਲਾ
ਇੱਕ ਗੱਲ ਹੋਰ ਆ ਬਾਬਾ ਜੀ,
ਉਹ
ਜਾਣ ਦਾ।
ਹਾਂ ਬੱਚਾ।
ਸੋਕੀ ਲਵਾਈ ਸੋਕੀ।
ਜੇ ਇੱਕ ਗੱਲ ਹੋਰ ਆ ਬਾਬਾ ਜੀ, ਹੁਣ ਸਾਡੀਆਂ ਦੋ ਤਿੰਨ ਮੈਸਾਂ ਸੂਣ ਵਾਲੀਆਂ
ਹਾਂ,
ਅੱਛਾ,
ਤੇ ਤੁਸੀਂ ਠੰਡੀ ਨਿਗਾਹ ਰੱਖਿਓ ਜੀ, ਕੱਟ ਕੇ ਕੱਟੇ ਹੀ ਦੇਣ ਸਾਰੇ।
ਕੱਟੀਆਂ ਹੈ ਸਾਲਾ ਕੱਟੇ ਨੂੰ
ਅੱਛਾ, ਫਿਰ
ਕੋਈ ਨਹੀਂ ਬੱਚਾ, ਕੱਟੇ
ਉਹ
ਬੁੰਡ ਦੇਣੀਆਂ ਕੱਟਿਆਂ ਨੇ।
ਕੱਟੇ ਹੀ
ਕੱਟੀਆਂ ਕਹਿੰਦੇ ਹੁੰਦੇ
ਅੱਛਾ,
ਆਉਣਗੇ ਹੁਣ।
ਆ,
ਕੱਟੀਆਂ
ਹਾਂ,
ਕੋਈ ਨਹੀਂ, ਕੱਟੀਆਂ
ਕੱਟੀਆਂ ਦੇਣ ਜੀ।
ਕੱਟੀਆਂ ਜੀ ਕੱਟੀਆਂ।
ਹਾਂ ਹਾਂ ਹਾਂ
ਇਹਨੂੰ ਕੀ
ਨਹੀਂ, ਮੁੰਡਾ ਕਹਿੰਦਾ ਨਾ
ਇਹ ਜਵਾਕ
ਪਤਾ
ਕੱਟੇ, ਕਈ ਵਾਰੀ ਚੱਲ ਜਵਾਕਾਂ ਨੂੰ ਇੱਛਾ
ਆਈ।
ਜਵਾਕ ਆ ਜੀ।
ਹਾਂ।
ਹੁੰਦੀ ਹੈ।
ਇਹਨੂੰ ਆਏ ਜੀ ਬੁੜੀ ਕੋਲ, ਜਿਵੇਂ ਆਪਾਂ ਕਹਿੰਦੇ ਮੁੰਡਾ ਨੂੰ ਐ ਵੀ
ਹਾਂ
ਹਾਂ ਹਾਂ, ਅੱਛਾ
ਕੱਟਾ ਚੰਗਾ ਹੁੰਦਾ।
ਹਾਂ,
ਅੱਛਾ, ਨਿੰਮ ਬੰਨਣ ਦੀ ਤਿਆਰੀ ਕਰਦਾ।
ਤੇ ਦੋ ਗਾਵਾਂ ਜੀ ਆਪਣੇ, ਉਹ ਵੀ ਸੂਣ ਵਾਲੀਆਂ, ਉਹ ਵੀ ਐਂ ਠੰਡੀ ਨਿਗਾਹ ਰੱਖਿਓ, ਬੱਚੇ ਦੇਣ ਬਸ।
ਅੱਛਾ ਅੱਛਾ।
ਇਹਦੇ ਮਾਰੋ ਮੂੰਹ ਤੇ ਸਾਲਾ ਬੱਚਿਆਂ ਦਾ।
ਨਹੀਂ ਬੱਚਾ, ਕੋਈ ਗੱਲ ਨਹੀਂ,
ਕਿ ਬੱਚਾ ਨਹੀਂ?
ਅਕਲ ਹੀ ਹੈ ਨਹੀਂ ਯਾਰ।
ਉਹ ਬੱਚਾ ਬੱਚਾ ਦਿਲ ਸਾਫ ਆ
ਹਾਂ
ਹਾਂ ਇਹ ਹਾਂ ਕਮਲੀ ਬਣ ਜਾਈ ਜੀ ਜਮਾ, ਮੈਂ
ਬੱਚੇ ਦਾ।
ਹਾਂ
ਤੁਹਾਨੂੰ ਮਾਰ ਕੇ ਝੂਠ।
ਨਹੀਂ, ਇਹ ਕੋਈ ਬੱਚਾ ਯਾਰ, ਚੰਗੀ ਗੱਲ ਹੋਈ।
ਬੱਚੇ ਚੰਗੀ ਜਿਹੜੀ ਜੋੜਨਾ ਬੱਚੀ ਹੁੰਦੀ ਹੈ ਕੋਈ ਨਸਲ ਦੀ।
ਹਾਂ,
ਇੱਕ ਚੰਦ ਸਿਆਂ, ਗੱਲ ਸੁਣੋ ਮੇਰੀ, ਮਟੀ ਜਿਹੜੀ ਬਣਾਈ ਹੈ ਤੁਸੀਂ, ਕੋਈ ਇੱਟ ਚੱਜ ਦੀ ਨਹੀਂ ਲਾਈ, ਉਹ ਵੀ ਟੁੱਟੀ ਪਈ ਆ ਉਹ ਸਾਰੀ।
ਅੱਛਾ ਜੀ,
ਤੇ ਮੇਰਾ ਰਹਿਣ ਸਹਿਣ, ਮੈਂ ਕਿੱਥੇ ਰਵਾਂ, ਮੈਨੂੰ ਐਂ ਦੱਸੋ।
ਨਾ ਜੀ ਪਹਿਲਾਂ
ਤੈਨੂੰ ਆਖੀ ਨਵੀਆਂ ਇੱਟਾਂ ਲਾ ਦੇ, ਚੱਕ ਚੱਕ ਪੁਰਾਣੀਆਂ ਲਈ ਗਿਆ।
ਨਹੀਂ, ਪਹਿਲਾਂ ਦੀ ਬਣੀ ਹੋਈ ਹੈ ਫਿਰ।
20 ਥਾਂ ਤੁਹਾਡਾ ਘਰ ਤਾਂ ਇੱਕ ਹੈ, ਮਟੀ ਚਾਰ ਥਾਂ ਲਾਈ ਬੈਠੇ, ਇੱਕ ਚਵਾਰੇ ਤੇ ਲਾਈ ਬੈਠੇ ਹੋ, ਇੱਕ ਪਰਲੇ ਕੋਠੇ ਤੇ,
ਮੰਨਦੇ ਨਹੀਂ ਜੀ।
ਬਾਬਾ ਚੜ੍ਹਨ ਉੱਤਰ ਜੀ ਥੱਕ ਜਾਂਦਾ ਹੈ।
ਪਿਛਲੇ ਤੇ, ਇੱਕ ਖੇਤ ਹੈ ਬੇਰੀ ਥੱਲੇ।
ਹਾਂ, ਪਰ ਬੜਾ ਬੰਦਾ ਨਾ
ਹਾਂ, ਬਜ਼ੁਰਗ ਹੋਰੇ ਚੜ੍ਹਨ ਉੱਤਰ ਜੀ ਥੱਕ ਜਾਂਦੇ। ਹਾਂ
ਘੋੜੀ ਵੀ ਨਹੀਂ ਨਾ ਤਾਹਾਂ ਨੂੰ ਕਿ ਮੂੰਹ ਕਰਦੀ, ਫਿਰ ਘੋੜੀ ਲਿੱਸੀ ਆਪਣੀ,
ਮੰਨਦੇ ਨਹੀਂ ਜੀ।
ਹਾਂ, ਕਮਜ਼ੋਰੀ
ਹਾਂਜੀ ਹਾਂਜੀ,
ਜ਼ੋਰ ਨਹੀਂ ਲੱਗਦਾ ਉਹ ਤੋਂ ਇੰਨਾ।
ਹੈ।
ਮੰਨਦੇ ਨਹੀਂ ਜੀ। ਆਖਿਆ ਇੱਕ ਥਾਂ ਲਾ ਲਓ, ਕਿਹੜਾ ਮੰਨਦੇ ਆ
ਇੱਕ ਥਾਂ ਲਾਓ, ਇੱਕ ਥਾਂ ਲਾਓ, ਇਹੋ ਜਿਹੀ ਬਣਾਓ ਮਟੀ ਬਸ, ਜਿਵੇਂ ਆਹ ਹੁਣ ਵਾਲਾ ਫੈਸ਼ਨ ਹੋਵੇ,
ਕੋਈ ਨਾ, ਕਰਾਂਗੇ ਜੀ ਮਸਲਾ ਹੱਲ, ਇੱਕ ਤਾਂ ਵੱਡੀ ਬਣਾ ਦਿਆਂਗੇ, ਵੱਡੀ ਬਣਾ ਦਿਆਂਗੇ।
ਬਾਬਾ।
ਰੂਮ ਬਣਾ ਦਿਓ ਪੂਰਾ ਤਕੜਾ।
ਮਾਟੀ ਤਾਂ ਉਹਦਾ ਬਣਾ ਦਿਆਂਗੇ ਬਾਬਾ, ਕਿਤੇ ਕਰਦੇ ਕਿਰਪਾ। ਮੈਸਾਂ ਜਿੰਨੀਆਂ
ਹਾਂ,
ਹਾਂ
ਦੁੱਧ ਦੀਆਂ ਛੱਲਾਂ ਦੇ ਦੇਣ 20-20 ਸੇਰ।
ਦੁੱਧ ਤਾਂ ਜਿੰਨਾ ਆਖੇਂਗਾ ਉਨਾ ਕਢਾ ਦੂੰ, ਪਰ
ਹਾਂ,
ਹਾਂ ਦੁੱਧ
ਐਂ ਆ ਵੀ ਕੱਲਾ ਬੌਲੀ ਖਾਨਾ ਜਿੱਦੇ ਉਹਦੇ ਮੇਰਾ ਤਾਂ ਤੂੰ ਨਾਂ ਹੀ ਨਹੀਂ ਲੈਂਦਾ।
ਬਸ ਤੁਹਾਨੂੰ ਵੀ ਨਵਾ ਦਿਆਂਗੇ ਦੁੱਧ ਨਾਲ, ਨਵਾ ਦਿਆਂਗੇ ਦੁੱਧ ਨਾਲ।
ਨਾ ਨਾ ਜੀ, ਡੱਕਵਾਂ ਡੱਕਵਾਂ ਪਾਵਾਂਗੇ।
ਬਸ ਜੀ।
ਹਾਂ,
ਤੋਕੀ ਖੀਰ ਖੂਰ ਚ ਦਾਖਾਂ ਖੋਪਾ ਪਾ ਗਈ
ਜਮਾਂ ਫੁੱਲ ਸਮਾਨ ਪਾਉਣਾ, ਬਦਾਮ ਬਦੂਮ, ਮਾੜਾ ਮੋਟਾ ਜਾਨ ਪਵੇ ਸਰੀਰ 'ਚ।
ਬਸ। ਹਾਂ, ਇੱਕ ਲੰਬਰ।
ਹਾਂ,
ਅਸੀਂ ਤਾਂ ਐਂ ਨਹੀਂ ਪਾਈ ਮੈਂ ਦੰਦ ਜਾਣਾ ਬਜ਼ੁਰਗ ਹੋਰੇ ਚੱਬੇ ਨੇ।
ਨਹੀਂ ਨਹੀਂ,
ਨਹੀਂ ਫਿਰ ਉਹ ਟੱਪ ਤਾਂ ਜਾਂਦੀ ਹੈ ਨਾ ਉਹ।
ਅਸੀਂ ਬਾਬਾ ਜੀ ਰਸੋਈ ਆ ਨਹੀਂ,
ਹਾਂ, ਬਰੀਕ ਕਰਕੇ ਮਿਕਸੀ ਮਿਕਸੀ 'ਚ ਪਾ ਲਿਓ।
ਠੀਕ ਹੈ
ਅੱਛਾ ਜੀ,
ਹਾਂ
ਹਾਂ,
ਜੀ, ਕੋਈ ਗ੍ਰਾਈਂਡ ਕਰਕੇ ਪਾ ਦਿਆਂਗੇ।
ਹਾਂ,
ਰਸੋਈ ਵਾਲਾ ਸਾਰਾ ਸਮਾਨ ਜੀ, ਖੀਰ ਚ ਨੂਣ ਮਿਰਚ ਵੀ ਪਾ ਕੇ ਤੁਹਾਨੂੰ ਦੇਵਾਂਗੇ।
ਨੂਣ ਮਿਰਚ ਕਿਵੇਂ ਪਊ ਬੱਚਾ?
ਨੂਨ ਮਿਰਚ ਬੋਲਣ।
ਮੈਨੂੰ ਐ ਲੈ ਜਾ ਖੁੰਡੇ ਖਾਊ ਯਾਰ,
ਨਹੀਂ
ਕਿਉਂ ਨਾ,
ਹਾਂ,
ਬੱਚਾ, ਬੱਚਾ ਅਣਭੋਲ ਹੈ, ਅਣਭੋਲ
ਨਾਲੇ ਆਪ ਹੀ ਅੱਖੇ ਨੂੰ ਸਾਰਾ ਕੁਝ।
ਤੈਨੂੰ ਕੀ ਆਖ।
ਵਾਲੇ ਚੰਦ ਸਿੰਘ ਅਣਭੋਲ।
ਇੱਕ ਨਾਲ ਕੋਈ ਚੇਲਾ ਰੱਖੋ ਜੀ, ਕਈ ਵਾਰੀ ਲੋੜ ਪਈ, ਥੋਥੋਂ ਆਪ ਤੋਂ ਨਹੀਂ ਲੋਟ ਆਉਂਦਾ।
ਚੇਲਿਆਂ ਤੋਂ ਇਹ ਕੰਮ ਨਹੀਂ ਸਾਂਭਦੇ, ਲੋਟ ਨਹੀਂ।
ਇਹਨੂੰ ਰੱਖ ਲਓ ਜੀ, ਇਹਨੇ ਕੀ ਕਰਨਾ ਇੱਥੇ ਨੂੰ,
ਇਹਨੂੰ ਕਦੇ ਰੱਖ ਲੈ, ਮੁੰਡਾ
ਮੈਂ
ਸੇਵਾਦਾਰ ਬਣ ਜੂ,
ਵਿਆਹੁਣਾ
ਸੇਵਾਦਾਰ ਬਣ ਜੂਗਾ।
ਮਾਰੀ ਜਾਂਦਾ ਪਕਾਈ।
ਤੇ ਦੋ ਤਿੰਨ
ਐਂ ਕਰ ਚੰਦ ਸਿਆਂ, ਫਿਰ ਤੂੰ ਹੀ ਨਾਲ ਰਹਿ ਪਾ ਆਪਣੇ ਨਾਲ, ਕਿਉਂ
ਮੇਰਾ
ਹਾਂ, ਇਹਨੂੰ ਲੈ ਜੀ,
ਤੇਰਾ ਕੰਮ ਕਰੂ।
ਤਾਂ ਲੋਟ
ਲੈ ਜਾ ਜੀ,
ਇਹਨੂੰ ਲੈ ਜੀ
ਨਹੀਂ ਆਉਂਦਾ, ਮੇਰਾ ਘਰੇ ਨਹੀਂ ਲੋਟ ਆਉਂਦਾ ਜੀ।
ਵਿਹਲੀ ਕਾਹਦਾ ਲੋਟ ਨਹੀਂ ਆਉਂਦਾ ਤੇਰਾ?
ਘਰੇ ਕਾਹਦਾ।
ਵਿਹਲਾ ਹੀ ਵਿਹਲਾ।
ਘਰੇ ਤਾਂ ਆਪੇ ਹੀ ਸਰ ਜਾਂਦਾ ਨਾ, ਮੇਰੇ ਬਿਨਾਂ ਵੀ ਸਰੀ ਸੀ।
ਐਂ ਤਾਂ ਹੈ ਜੀ, ਐਂ ਤਾਂ ਹੈ ਜੀ।
ਹਾਂ, ਸਰ ਜਾਂਦਾ ਸਭ ਦਾ।
ਲੈ ਜਾਓ ਇਹਨੂੰ।
ਤੇ ਦੀਵਾਲੀ ਦਵੂਲੀ ਫਿਰ ਕੀ ਕਹਿੰਦੀ ਹੈ ਜੀ?
ਹਾਂ, ਦੀਵਾਲੀ ਤਾਂ ਪੜਾਕੇ ਪੈਂਦੇ ਪੂਰੇ।
ਹਾਂ ਚਲੋ ਕਿਰਪੀ ਰੱਖਿਓ, ਦੀਵਾਲੀ ਆਉਂਦੀ ਹੈ ਸੁੱਖ।
ਹਾਂ, ਬਸ ਹਰੇਕ ਦੇ ਘਰੇ ਤੁਰੇ ਫਿਰਦੇ ਆ, ਉਹ ਲੈ ਕੇ ਘੋੜੀ ਹਲੇ ਪਹੁੰਚ ਹੀ ਨਹੀਂ ਗਿਆ ਪੂਰਾ ਮੈਥੋਂ।
ਬਾਬਾ ਇਹ ਤਾਂ ਬਣੀ ਪਈ ਹੈ ਦੀਵਾਲੀ।
ਇਹ ਵੀ ਤੇਰਾ ਕਰਕੇ ਮੈਂ ਇੱਧਰ ਨੂੰ
ਆ ਐਤਕੀ
ਹਾਂ
ਆ ਗਿਆ।
ਨਹੀਂ ਨਹੀਂ, ਬਹੁਤ ਬਹੁਤ ਜੀ।
ਹਾਂ
ਦੀਵਾਲੀ ਤਾਂ ਮੈਂ ਤੁਹਾਨੂੰ ਦੱਸਦਾ ਜੀ, ਐਤਕੀ ਦੀਵਾਲੀ 'ਚ ਕੱਚ ਨਾ ਕੱਚੋ ਖਾਣ ਪੀਣ ਵਾਲੇ ਝੋਟੇ ਵਰਗੇ ਹੋ ਜਾਓ ਖਾ ਖਾ।
ਉਹ ਤਾਂ ਫਿਰ ਤੁਹਾਡੀ ਕਿਰਪਾ ਚਾਹੀਦੀ ਹੈ ਨਾ, ਜੇ ਬਦਾਮ ਦਾਖਾਂ ਪਾਉਂਗੇ ਫੇਰ ਹੀ ਹੈ।
ਹਾਂ ਮੇਰੇ ਦੁੱਧ ਵਾਲੀ ਕੱਢ ਜਾਂਗੇ ਰੜਕਾਂ ਜੀ।
ਹਾਂ,
ਤੁਸੀਂ
ਹਾਂ, ਇਹ ਨਾ ਹੋਵੇ ਪਹਿਲਾ ਚੌਂਚਾ ਆਪ ਠੋਕਦੇ ਹੋ।
ਪੰਜ ਚਾਰ ਕੁੜਤੇ ਪਜਾਮੇ ਪੱਕੇ ਆ ਬਾਬੇ ਦੇ ਤਾਂ,
ਬਸ ਤੂੰ ਪੂਰਾ ਦੀਵਾਲੀ ਤੇ ਹੀ
ਕਾਹਦੇ ਪੱਕੇ, ਕਾਹਦੇ ਪੱਕੇ?
ਬਣਿਆ ਪਿਆ ਕੰਮ। ਹੋਰ ਹੁਣ।
ਵਾਹ ਓਏ ਤੇਰੀ,
ਕੀ ਕਹਿੰਦਾ ਬੱਚਾ?
ਬਾਬੇ ਨੂੰ ਕਹੇ,
ਉਹ ਸਾਰਿਆਂ ਨੇ ਦੇਣੀ ਹੈ ਰੋਟੀ ਦੇ।
ਹਾਂ
ਬਾਬੇ ਨੂੰ ਕਹੇ ਦੀਵਾਲੀ ਤੇ ਹੀ ਤੁਸੀਂ ਪੂਰੇ ਤਕੜੇ ਹੋ ਜਾਓ, ਅਸੀਂ 2-2 ਕਿਲੋ ਤੁਹਾਨੂੰ ਮੀਟ ਦੇ ਦਾਂਗੇ ਬਸ।
ਹਾਂ ਬੱਚਾ, ਇਹੋ ਜਿਹੀ ਗੱਲ ਨਹੀਂ ਕਰਨੀ, ਨਾ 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 ਨਾ
ਮੈਂ ਆਸ ਮਿੱਟੀ ਦਾ ਨਾ
ਉਹ ਨਾ
ਨਾ ਨਾ।
ਚੱਲ ਨਾ ਮਾਰ ਜਾਂਦੀ, ਮੈਂ ਆਸ ਮਿੱਟੀ ਦਾ ਨਾਂ ਲੈਂਦੇ ਹੁੰਦੇ ਆ,
ਨਾਲੇ ਤਕੜੇ ਆਖੀ ਨੇ ਬਾਬੇ ਨੂੰ।
ਹਾਂ
ਭੈਣ ਤੋਂ ਜਾਂ ਤਾਂ ਭੂਤ ਦਿੰਦੇ ਆ।
ਹੋਰ
ਹਾਂ, ਤਾਂ ਇਹਦਾ ਰਾਤ ਨੂੰ ਬੁੜਕੀ ਜਾਂਦਾ।
ਆਪਣੀ ਹੈ ਨਹੀਂ ਯਾਰ। ਬਾਬਾ ਘੋੜੀ ਮੋੜ ਜਾ ਭਰਾਵਾ, ਇਹ ਮੈਂ ਹੈ ਹੀ ਨਹੀਂ, ਮੈਂ
ਹਾਂ, ਇਹਨੂੰ ਅਕਲ ਹੈ
ਮੈਂ ਤਾਂ ਜਾਨਾ ਬੱਚਾ,
ਕੋਈ ਪੁੱਠਾ
ਨਹੀਂ।
ਪਰ ਇਹੋ ਜਿਹੀਆਂ ਗੱਲਾਂ ਸ਼ੋਭਾ ਨਹੀਂ
ਟੱਪਾ ਕਢਾ ਦਿਆਂ,
ਹਾਂ,
ਦਿੰਦੀਆਂ, ਇਹੋ ਜਿਹੀਆਂ ਗੱਲਾਂ ਨਹੀਂ ਸ਼ੋਭਾ ਦਿੰਦੀਆਂ।
ਪੁੱਠਾ ਟੱਪਾ ਕਢਾ ਦੇਂਗਾ। ਬਾਬਾ ਇੰਨੇ ਥਾਂ ਜਾਂਦੇ ਹੋ, ਲੱਤਾਂ ਦੁਖੀਆਂ ਨੇ, ਕੋਈ ਲਾ ਲਓ ਮਾੜੇ ਚਮਚਾ ਕਰਦੇ ਹੋ ਜਾਓਗੇ ਜੀ।
ਨਾ ਨਾ ਬੱਚਾ, ਨਾ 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 ਨਾ, ਸ਼ੁੱਧ ਵੈਸ਼ਨੂੰ ਵੈਸ਼ਨੂੰ
ਅੱਛਾ
ਵੈਸ਼ਨੂੰ
ਵਿਚਾਰਾ ਬਾਹਲੇ ਥਾਂ ਜਾਂਦਾ, ਇਹਦੇ ਕਿਹੜਾ ਸਾਰੇ ਆ ਬੁਰਕ ਨਿਕਲੀ ਜਾਂਦੇ ਲੱਤਾਂ ਚੋਂ,
ਹੱਡ ਟੁੱਟੀ ਜਾਂਦੇ।
ਹਾਂ,
ਹੱਡ ਟੁੱਟੀਆਂ।
ਵਾਹਿਗੁਰੂ।
ਸੌਣਾ ਤਾਂ ਕਿਹੜਾ ਮਿਲਦਾ ਤੁਹਾਨੂੰ ਆਹ ਦੇਣਾ ਸੀ।
ਨਾ ਨਾ ਨਾ, ਸੌਂਦੇ ਨਹੀਂ ਆਪਾਂ, ਦਿਨ ਰਾਤ
ਅੱਛਾ ਜੀ,
ਬਾਬੇ ਦਾ ਖੁੰਡਾ ਵੀ ਬਦਲਣ ਵਾਲਾ ਯਾਰ ਹਨਾ,
ਜਾਗਦੇ।
ਖੁੰਡਾ ਬਦਲ ਆਏ, ਖੁੰਡਾ ਬਾਬੇ ਨੂੰ ਹੋਰ ਚੰਗਾ
ਐਤਕੀ ਨਵਾਂ ਦੇਗੇ
ਇੱਕ ਆਹ ਜੋੜੇ ਚੱਜ ਦੇ ਦਿਓ ਮੈਨੂੰ।
ਹਾਂ
ਨਾ ਹੀ ਕੱਢਵੇਂ
ਹਾਂ, ਆਹ ਖੁੰਡਾ ਤਾਂ ਉਹੀ ਲੱਭੀ ਫਿਰਦਾ ਮੈਂ ਜਿਹੜਾ ਮੈਡੀ ਤੋਂ ਲੈ ਕੇ ਆਇਆ ਸੀ ਤੂੰ ਉਦੋਂ।
ਇਹ ਤਾਂ ਸਮਾਂ ਸਾਨੂੰ। ਹਾਂ ਉਹ ਪੁਰਾਣਾ ਹੀ ਪੁਰਾਣਾ।
ਹਾਂ, ਉਹ ਵੀ ਮੈਨੂੰ ਲੱਗਦਾ
ਨਾ ਕਰਾਂਗੇ ਜੀ ਇਹ ਵੀ ਬੰਦ।
ਐ ਤੁਹਾਨੂੰ ਤੁਰਨ ਦੀ ਲੋੜ ਹੀ ਨਹੀਂ, ਜੋ ਤਿੰਨ ਟਾਇਰਾਂ ਦੀ ਸਕੂਟਰੀ ਲਿਆ ਦਾਂਗੇ ਹਨਾ।
ਘੱਟੋ ਘੱਟ 10 ਸਾਲ ਹੋ ਗਏ ਉਹਨੂੰ।
ਕਦੀ ਚਿੰਤੇ ਨਾਲ ਬਾਬਿਆਂ ਕੋਲ ਸਕੂਟਰੀਆਂ ਹੁੰਦੀਆਂ, ਇਹਨਾਂ ਨੇ ਹਵਾ ਚ ਉੱਡਣਾ
ਨਹੀਂ ਬੱਚਾ, ਆਪਣੇ ਤਾਂ ਇਹ ਤਾਂ ਘੋੜੀ ਤਾਹਾਂ ਉੱਡਣੀ ਆ ਤਾਂ।
ਅੱਛਾ, ਹਵਾ ਚ।
ਮਰੀ ਜਾਣਾ ਆਕਾਸ਼ ਚ।
ਠੀਕ ਹੈ, ਠੀਕ।
ਹਾਂ, ਇਹ ਤਾਂ ਘੋੜੀ ਚਿੱਟੇ ਰੰਗ ਦੀ ਨੁਗਰੀ ਘੋੜੀ, ਉਹ
ਹਾਂਜੀ ਹਾਂਜੀ,
ਉਹ ਵੀ ਚੜਾਉਣੀ ਹੈ ਜੀ
ਚੰਦ ਸਿਆ ਤੁਹਾਨੂੰ ਲਿਆਉਣੀ ਪਊ।
ਘੋੜੀ ਲਿਆ ਦਿਆਂਗੇ ਜੀ, ਵਧੀਆ ਘੋੜੀ ਲਿਆ ਦਿਆਂਗੇ।
ਹਾਂ, ਤੁਹਾਨੂੰ ਸੇਵਾ ਲਾਈ ਇਹ ਬਸ,
ਇੱਥੋਂ ਲਿਆ ਦੇਂਗੇ ਕਰੀ ਹਮੀ ਭਰੀ ਪੂਰਾ ਹੱਕ ਬਣਦਾ।
ਨਹੀਂ ਹੱਕ ਬਣਦਾ ਬਾਬੇ ਨੂੰ ਸਾਰੇ ਘਰਾਂ ਦਾ ਘੋੜੀ ਸਾਂਝੀ ਚਿੱਟੇ ਰੰਗ ਦੀ।
ਤੇਰੇ ਤੇ ਕਿਰਪਾ ਇੰਨੀ ਕਰੂੰ, ਜੋ ਕੁਛ ਆਖੇਗਾ ਤੇਰੇ ਖਾਤਰ ਹਾਜ਼ਰ ਕਰ।
ਬਸ ਤਾਰ ਦਿਓ ਜੀ ਵੱਡੇ।
ਬਾਰੇ ਘੋੜੀ ਦੇਊਗਾ ਜੀ ਤੁਹਾਨੂੰ।
ਨਾ ਨਾ ਨਾ, ਭਾਈ ਦੇ ਥੋੜ੍ਹੀ ਬਾਬੇ ਤੋਂ ਬਾ ਉਹ ਤੇਰੇ
ਹਾਂ
ਜੇ ਬਾਬਾ ਖੁਸ਼ ਆ ਨਾ, ਤੁਹਾਨੂੰ ਇੰਨੀ ਵੀ ਆਂਚ ਨਹੀਂ ਆਉਣ ਦਿੰਦਾ ਇਹ।
ਮੈਨੂੰ ਤਾਂ।
ਹਾਂ, ਇਹ ਤਾਂ ਹੈਗਾ
ਹਾਂ ਸਹੀ ਗੱਲ ਹੈ ਜੀ, ਇਹੋ ਜਿਹੇ ਆਪੇ ਲੰਗੜੇ ਵਰਗੇ ਮਰ ਜਾਣਗੇ।
ਹਾਂ
ਗੱਲ
ਇਹ ਮਰ ਜਾਣਗੇ ਸਾਲਾ ਲੰਗੜੇ ਦਾ।
ਸੇਵਾ ਕਰਿਆ ਕਰੋ, ਮੈਂ ਤੈਨੂੰ ਦੱਸਾਂ ਗੱਲ ਦੇਣੀ ਆ ਜਾਂਦੀ ਹੈ।
ਕਰਿਆ ਕਰੋ, ਕਰੀ ਜਾਂਦੇ, ਹੋਰ ਕਿਵੇਂ ਕਰ ਦਈਏ।
ਬੱਚਾ, ਰੋਜ਼ ਨਾ ਉੱਥੇ ਝਾੜੂ ਪੋਚਾ ਲਾ ਕੇ ਸੁੰਭਰ ਕੇ ਐ
ਹਾਂ
ਹਾਂ, ਸੁਣ ਲਾ ਹੁਣ।
ਵਧੀਆ ਬਣਾ ਕੇ ਮਟੀ ਉਹ ਜਾ ਕੇ ਆਇਆ ਕਰੋ ਡੇਲੀ। ਦਾਰੂ
ਡੇਲੀ।
ਹਾਂ, ਬੰਦ।
ਪਿਆਲਾ ਬੰਦ, ਇਹ ਬੰਦ ਕਰ ਦਿਓ ਬਸ।
ਨਾ ਬੰਦਾ ਜੀ, ਆਪਾਂ ਨੀ ਹੱਥ ਲਾਉਂਦੇ।
ਜੇ ਦਾਰੂ ਪੀਓਗੇ ਬਸ ਨੁਕਸਾਨ ਹੀ ਨੁਕਸਾਨ।
ਜਿਉਂ ਤੁਸੀਂ ਦਰਸ਼ਨ ਦਿੱਤੇ ਆਪਾਂ ਨੀ ਕਦੇ ਹੱਥ ਲਾਇਆ। ਨਾ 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 ਨਾ।
ਹਾਂ।